ਖਿਲਾਉਂਦਾ ਆ, ਉਹਨਾਂ ਨੂੰ ਪੈਸੇ ਖਿਲਾਉਂਦਾ ਤਾਂ ਸੱਚ ਬੁਲਾਉਂਦਾ ਆ। ਅਸੀਂ ਨਾ ਖਾਂਦੇ, ਅਸੀਂ ਮਿਹਨਤ ਕਰਦੇ ਹਾਂ ਸਾਰੀ ਦਿਹਾੜੀ, ਤਾਂ ਅਸੀਂ ਮਿਹਨਤ ਕਰਕੇ ਖਾਂਦੇ ਹਾਂ। ਸਾਨੂੰ ਕੋਈ ਨਹੀਂ ਕਹਿੰਦਾ ਵੀ ਤੁਸੀਂ ਅ, ਕੰਮ ਨਾ ਕਰੋ, ਸਾਨੂੰ ਕਰਨਾ ਹੀ ਪੈਣਾ ਹੀ ਹੈ ਕੰਮ, ਸਾਨੂੰ ਕਰਕੇ ਹੀ ਰੋਟੀ ਮਿਲਣੀ ਆ। ਲੇਕਿਨ ਸਾਨੂੰ ਐਮਸੀ ਨਹੀਂ ਕਹਿੰਦਾ ਵੀ ਤੁਸੀਂ ਆਹ ਕੰਮ ਸਾਡਾ ਕਰਨੇ ਵਾਲਾ ਤੁਹਾਡਾ ਕਰ ਦਈਏ ਅਸੀਂ। ਸਾਡੇ ਵੱਲ ਤਾਂ ਦੇਖਦਾ ਬਹੁਤ ਬੁਰਾ ਆ ਉਹ, ਸਾਨੂੰ ਤਾਂ ਦੇਖਦਾ ਹੀ ਬਹੁਤ ਬੁਰਾ ਹੈ। ਸਾਡਾ ਕੁਛ ਹੀ ਨਹੀਂ ਕੰਮ। ਸਾਡੀਆਂ ਗਲੀਆਂ ਦੇਖ ਲਓ, ਪਿੱਛੇ ਦੇਖ ਲਓ, ਅੱਗੇ ਦੇਖ ਲਓ, ਗਲੀ ਗਲੀਆਂ ਦੇਖ ਲਓ ਸਾਡੀਆਂ। ਜੇ ਨਾ ਤੁਹਾਨੂੰ ਯਕੀਨ ਹੈਗਾ, ਬੇਸ਼ੱਕ ਅਸੀਂ ਸੋਸਾਇਟੀ 'ਚ ਵੀ ਜਾ ਕੇ ਕਹਿਣ ਨੂੰ ਤਿਆਰ ਹੈਗੇ ਆ ਵੀ ਗਲੀ ਸਾਡੀ ਕਿੱਦਾਂ ਦੀ ਆ।
ਓਕੇ।
ਲੇਕਿਨ ਅਸੀਂ ਮਿੰਨਤਾਂ ਵੀ ਕਰਦੇ ਹਾਂ, ਮਿੰਨਤਾਂ ਵੀ ਕੀਤੀਆਂ। ਪਿਛਲੇ ਸਾਲ ਸਾਨੂੰ ਇੰਨੀ ਪਾਣੀ ਦੀ ਤੰਗੀ ਆਈ, ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਸਾਨੂੰ ਸੁਸਾਇਟੀ ਨੇ ਪਾਣੀ ਟਰਾਲੀਆਂ ਟਾਂਚੀਆਂ ਤੱਕ ਪਾਣੀ ਪਾਇਆ।
अभी भी पानी की दिक्कतें आती हैं?
ਅ- ਅਭੀ ਕਦੀ ਕਦੀ ਆਂਦੀ ਹੈ, ਪਰ ਹੁਣ ਪਾਣੀ ਆ ਜਾਂਦਾ, ਇੱਕ ਟਾਈਮ ਆ ਜਾਂਦਾ ਆ, ਪਰ ਪਰੂ ਨਹੀਂ ਆਇਆ ਪਾਣੀ। ਪਰੂ ਅਸੀਂ ਬਹੁਤ ਜਾਣੀ ਔਖਾ ਟਾਈਮ ਕੱਟਿਆ। ਪਸ਼ੂਆਂ ਨੂੰ ਵਿਚਾਰੇ ਨੂੰ ਪਿਆਸੇ ਰੱਖੇ ਅਸੀਂ ਪਰੂ, ਪਸ਼ੂ ਪਿਆਸੇ। ਇਹ ਇਹਦੀ ਇੱਕ ਗੱਡੀ ਆਈ ਸੀਗੀ, ਦੋ ਬਾਲਟੀਆਂ ਮੈਂ ਭਰੀਆਂ ਤਾਂ ਉਹ ਕਹਿੰਦਾ ਬਸ ਬਸ ਅਸੀਂ।